ਦੋਸਤੋ, ਅੱਜ ਉਸ ਵਲੌਗਰ ਨੂੰ ਤੁਹਾਡੇ ਕੈਮਰੇ ਮੂਹਰੇ ਲੈ ਕੇ ਆ ਰਹੇ ਹਾਂ, ਤੁਹਾਡੇ ਨਾਲ ਮਿਲਾ ਰਹੇ ਹਾਂ, ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਉਸ ਵਲੌਗਰ ਨੂੰ ਜਿਹੜਾ ਕਹਿ ਰਿਹਾ ਮੈਂ ਆਪਣੀ ਘਰ ਵਾਲੀ ਵਿਖਾ ਰਿਹਾ ਤਾਂ ਲੋਕਾਂ ਦਾ ਕਿਉਂ ਢੁੱਡ ਦੁਖਦਾ, ਕਿਉਂ ਉਹਨਾਂ ਦੇ ਚਲੂਣੇ ਲੜਦੇ ਆ। ਮੇਰੀ ਘਰ ਵਾਲੀ ਮੈਂ ਵਿਖਾਊਂਗਾ, ਮੇਰੀ ਘਰ ਵਾਲੀ ਹੈ ਯਾਰ, ਮੈਂ ਵਿਖਾਊਂਗਾ, ਹੋਰ ਤੁਹਾਡਾ ਥੋੜ੍ਹੀ ਹੱਕ ਆ ਕਹਿੰਦਾ ਵਿਖਾਉਣ ਦਾ। ਤੁਸੀਂ ਵੇਖੋ, ਕਮੈਂਟ ਕਰੋ, ਜੇ ਨਹੀਂ ਵੇਖਣੀ ਨਾ ਵੇਖੋ, ਪਰ ਮੈਂ ਆਪਣੀ ਘਰ ਵਾਲੀ ਵਿਖਾਊਂਗਾ ਹੀ ਵਿਖਾਊਂਗਾ, ਮੈਨੂੰ ਕੋਈ ਰੋਕ ਨਹੀਂ ਸਕਦਾ। ਮੇਰੀ ਘਰ ਵਾਲੀ ਮੇਰੀ ਆ। ਤੇ ਅਸੀਂ ਵੀ ਕਹਿ ਰਹੇ ਹਾਂ ਵੀ ਭਰਾਵਾ ਤੇਰੀ ਆ, ਪਰ ਧਿਆਨ ਨਾਲ ਰਹਿ, ਇੱਜ਼ਤ ਤੇਰੇ ਹੱਥ ਦੇ ਵਿੱਚ ਆ ਤੇ ਇੱਜ਼ਤ ਵਿਖਾ ਵਿਖਾ ਕੇ ਪੈਸੇ ਕਮਾਉਣਾ ਕੋਈ ਬਾਹਲੀ ਵੱਡੀ ਚੰਗੀ ਗੱਲ ਨਹੀਂ ਹੈ ਕਿ ਮੂਰਖਤਾ। ਪਰ ਇਹ ਕਹਿ ਰਿਹਾ, ਕਹਿੰਦਾ ਲੋਕ ਬਥੇਰੇ ਕੰਮ ਕਰਦੇ ਆ, ਪਰ ਇਹ ਵੀ ਇੱਜ਼ਤ ਇੱਜ਼ਤ ਵਾਲਾ ਕੰਮ ਆ। ਜੇ ਲੋਕ ਇੱਜ਼ਤ ਦੀ ਰੋਟੀ ਖਾਂਦੇ ਤਾਂ ਮੈਂ ਵੀ ਇੱਜ਼ਤ ਦੀ ਰੋਟੀ ਖਾਂਦਾ, ਪਰ ਇਹ ਇੱਜ਼ਤ ਕਿਵੇਂ ਖਾਂਦਾ ਇਹ ਤੁਹਾਨੂੰ ਕੈਮਰੇ ਮੂਹਰੇ ਵਿਖਾਵਾਂਗੇ। ਆਪਣੀ ਘਰ ਵਾਲੀ ਦੀ ਇੱਜ਼ਤ ਵਿਖਾ ਕੇ ਰੋਟੀ ਖਾ ਰਿਹਾ। ਆਜੋ ਤੁਹਾਨੂੰ ਮਾੜਾ ਜਿਹਾ ਖਿੱਚ ਕੇ ਆਜੋ, ਮਾੜਾ ਵੀਡੀਓ ਵੇਖਿਓ ਧਿਆਨ ਨਾਲ, ਸਾਰੀ ਵੀਡੀਓ ਵੇਖ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਵੀਡੀਓ ਲੈ ਕੇ ਆਇਆ ਮੈਂ, ਇਸ ਵੀਡੀਓ ਨੂੰ ਧਿਆਨ ਨਾਲ ਵੇਖ ਲਿਓ। ਅੱਜ ਪੰਜਾਬ ਦੇ ਵਿੱਚ ਬੜੇ ਵਲੌਗਰ ਬਣ ਗਏ ਨੇ, ਦਿਨ ਪਰ ਦਿਨ ਆਪਣੀ ਜਨਾਨੀਆਂ ਨੂੰ ਵਿਖਾ ਵਿਖਾ ਕੇ ਪੈਸੇ ਕਮਾ ਰਹੇ ਨੇ। ਉਹਨਾਂ ਦੇ ਵਿੱਚ ਇਹ ਵੀ ਇੱਕ ਬੰਦਾ ਜਿਹੜਾ ਆਪਣੀ ਜਨਾਨੀ ਨੂੰ ਵਿਖਾ ਕੇ ਪੈਸੇ ਕਮਾਉਂਦਾ, ਤੇ ਅੱਜ ਇਹੋ ਜਿਹੇ ਕਮੈਂਟ ਇਹਨੂੰ ਆਉਂਦੇ ਆ ਜਿਨ੍ਹਾਂ ਤੋਂ ਵਿੱਚੋਂ ਇਹਨੂੰ ਲੰਘ ਕੇ ਇਹ ਪੈਸੇ ਤਾਂ ਬੜੇ ਬਣਾਉਂਦਾ, ਪਰ ਜਿਨ੍ਹਾਂ ਚੀਜ਼ਾਂ ਦੇ ਵਿੱਚੋਂ ਇਹ ਲੰਘ ਕੇ ਆ ਰਿਹਾ ਕੋਈ ਲੰਘ ਨਹੀਂ ਸਕਦਾ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਕਿਹਦੀਆਂ ਚੀਜ਼ਾਂ ਦੀ ਰੁਕਾਵਟ ਇਹਨੂੰ ਪੈਂਦੀ ਹੈ ਤੇ ਕਿਵੇਂ ਇਹ ਜ਼ਿੰਦਗੀ ਬਤੀਤ ਕਰ ਰਿਹਾ, ਸਾਰੀ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਜੀ, ਕੀ ਹਾਲ ਚਾਲ ਆ, ਕੀ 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 ਕਹਿਣਾ ਚਾਹੁੰਦੇ ਹੋ, ਕੀ ਠੀਕ ਹੋ?
ਹਾਂ, ਠੀਕ ਠਾਕ ਵੀਰੇ।
ਕੀ ਕੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ ਬਾਈ?
ਗੱਲਬਾਤ ਇਹ ਹੈ ਬਈ ਮੈਂ ਬਲੌਗ ਬਣਾਉਣਾ, ਠੀਕ ਆ, ਬਲੌਗ ਬਣਾਈਦਾ ਆਪਦੀ ਘਰ ਦੀ ਸਾਰਾ ਕੁਛ ਆ, ਆਪਦਾ ਘਰ ਦੀ ਦਿਖਾਈ ਦੇ ਆ, ਘਰ ਵਾਲੀ ਦਿਖਾਈ ਦੀ ਆ, ਸਭ ਕੁਛ ਕਰੀਦੇ ਆ।
ਹੂੰ ਤੱਤਾ ਤੱਤਾ ਹੂੰ ਹੂੰ
ਪਰ ਲੋਕਾਂ ਦੇ ਪਤਾ ਨਹੀਂ ਕੀ ਚਲੂਣੇ ਲੜਨ ਲੱਗ ਜਾਂਦੇ ਜਿਹੜੇ ਗਲਤ ਕਮੈਂਟ ਕਰਦੇ ਆ। ਠੀਕ ਆ, ਵੀ ਜਿਹੜੇ ਗਲਤ ਕਮੈਂਟ ਕਰਦੇ, ਮੰਨ ਕੇ ਚੱਲੋ ਮੈਂ ਚੀਜ਼ ਮੈਂ ਵੀਡੀਓ ਬਣਾ ਲਈ ਐ, ਉਹ ਤਾਂ ਲੋਕਾਂ ਦੀ ਥਿੰਕਿੰਗ ਹੈ ਨਾ ਕਿੱਧਰ ਨੂੰ ਲੈ ਕੇ ਜਾਣੀ ਆ।
ਚਲੂਣੇ ਮਤਲਬ ਹੂੰ
ਮੈਂ ਤਾਂ ਆਪਦੀ ਇੱਕ ਹਿਸਾਬ ਨਾਲ ਵੀਡੀਓ ਬਣਾਉਣਾ।
ਮਤਲਬ ਤੂੰ ਇਹ ਕਹਿਣਾ ਚਾਹੁੰਦਾ ਵੀ ਮੈਂ ਆਪਣੀ ਘਰ ਵਾਲੀ ਵਿਖਾਉਣਾ, ਲੋਕਾਂ ਨੂੰ ਕੀ ਹੁੰਦਾ?
ਹਾਂ, ਲੋਕਾਂ ਦੇ ਕੀ ਚਲੂਣੇ ਲੜਦੇ ਆ, ਉੱਥੇ ਗਲਤ ਕਮੈਂਟ ਕਰਦੇ ਆ, ਉਹ ਕਰਦੇ ਆ ਤੂੰ ਐਂ ਕਰਦਾ, ਤੂੰ ਘਰ ਵਾਲੀ ਦੇ ਅੱਗਾ ਪਿੱਛਾ ਦਿਖਾਉਣਾ, ਤੈਨੂੰ ਸ਼ਰਮ ਨਹੀਂ ਆਉਂਦੀ, ਫਲਾਨੇ ਨਹੀਂ ਆਉਂਦੀ।
ਹੂੰ
ਜੇ ਤੁਹਾਨੂੰ ਮੈਨੂੰ ਸ਼- ਮੈਨੂੰ ਸ਼ਰਮ ਨਹੀਂ ਆਉਂਦੀ ਯਾਰ, ਮੈਂ ਦਿਖਾਉਣਾ, ਮੈਂ ਸਭ ਕੁਝ ਕਰਦਾ, ਤੁਹਾਨੂੰ ਕੀ ਤਕਲੀਫ ਆ? ਤੁਸੀਂ ਨਾ ਦੇਖੋ ਫਿਰ, ਤੁਸੀਂ ਆਉਣੇ ਕਿਉਂ ਆ ਮੇਰੇ ਉੱਤੇ ਚੈਨਲ 'ਤੇ?
ਹੂੰ
ਮੈਂ ਵਿਆਹ ਕੇ ਲਿਆਂਦੀ ਆ, ਮੇਰੇ ਘਰ ਦੀ ਇੱਜ਼ਤ ਆ, ਅਸੀਂ ਦੋਨੇ ਜਾਣੇ ਸਹਿਮਤ ਆ, ਠੀਕ ਆ, ਸਾਨੂੰ ਰੁਪਈਏ ਬਣਦੇ ਆ, ਅਸੀਂ ਇੱਕ ਦੂਜੇ ਦੇ ਸ਼ੌਂਕ ਪੂਰੇ ਕਰਦੇ ਆ।
ਹੂੰ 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 ਹੂੰ
ਅੱਜ ਸਾਡੇ ਕੋਲ ਚੰਗੀ ਗੱਡੀ ਆ, ਚੰਗੇ ਰੁਪਈਏ ਆ ਬਈ, ਚੰਗੇ ਉਹ ਹਰ ਮਹੀਨੇ ਮੰਨ ਕੇ ਚੱਲ ਹਰ ਹਫ਼ਤੇ ਛੂਟ ਲੈ ਕੇ ਆਉਂਦੀ ਆ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੇ, ਉਹ ਖੁਸ਼ ਆ, ਮੈਂ ਖੁਸ਼ ਆ, ਲੋਕਾਂ ਨੂੰ ਕੀ ਤਕਲੀਫ ਆ ਯਾਰ?
ਹੂੰ ਹੂੰ ਹੂੰ
ਅਸੀਂ ਵੀਡੀਓ ਬਣਾਉਂਦੇ ਆ, ਅਸੀਂ ਆਪਦੇ ਐਂਟਰਟੇਨਮੈਂਟ ਲਈ ਬਣਾਉਂਦੇ ਆ, ਉਹ ਵਲੌਗ ਬਣਾ ਕੇ ਪਾ ਦਿੰਦੇ ਆ, ਸਾਨੂੰ YouTube ਕਮਾਈ ਦਿੰਦੀ ਆ, Facebook ਕਮਾਈ ਦਿੰਦੀ ਆ, ਲੋਕਾਂ ਦਾ ਕੀ ਢਿੱਡ ਦੁਖਦਾ?
ਹੂੰ ਲੋਕਾਂ ਦਾ ਕੀ ਢਿੱਡ ਦੁਖਦਾ, ਪੈਸੇ ਤਾਂ ਅਸੀਂ ਕਮਾਉਣੇ ਆ, ਮੇਰੀ ਘਰ ਵਾਲੀ ਮੈਂ ਵਿਖਾਵਾਂ ਨਾ ਵਿਖਾਵਾਂ, ਤੁਸੀਂ ਕੀ ਲੈਣਾ ਮੈਥੋਂ? ਤੁਸੀਂ ਵੇਖਣੀ ਆ ਵੇਖੋ, ਨਹੀਂ ਵੇਖਣੀ ਨਾ ਵੇਖੋ। ਕਮੈਂਟ ਕਰਨ ਵਾਲੇ ਕਿਵੇਂ, ਕਿਹੋ ਜਿਹੇ ਕਮੈਂਟ ਕਰਦੇ, ਕਿਵੇਂ ਕਿਵੇਂ ਕੀ ਕਹਿ ਰਹੇ ਆ ਕਮੈਂਟ ਵਾਲੇ ਬਈ?
ਬਈ ਕਮੈਂਟ ਸੌ ਜੇ ਹਜ਼ਾਰ ਕਮੈਂਟ ਆ, ਉਹਦੇ ਵਿੱਚੋਂ ਹੁੰਦੇ ਆ ਦਸ ਵੀਹ ਕਮੈਂਟ ਇਹੋ ਜਿਹੇ, ਜਾਂ ਤਾਂ ਫੇਕ ਆਈਡੀਆਂ ਤੋਂ ਕਰਦੇ ਆ ਜਾਂ ਊਂ ਕਰਦੇ ਆ ਵੀ ਭਰਜਾਈ ਦੇ ਵੀ ਚਿੱਤਰ ਘੈਂਟ ਆ, ਅੱਗਾ ਪਿੱਛਾ ਘੈਂਟ ਆ, ਫਲਾਨਾ ਘੈਂਟ ਆ, ਧੌਂਕਾ ਘੈਂਟ ਆ, ਤੂੰ ਬੇਸ਼ਰਮਾ, ਤੂੰ ਉਹ ਦਿਖਾਉਣਾ, ਤੂੰ ਫਲਾਨਾ ਦਿਖਾਉਣਾ।
ਹੂੰ
ਠੀਕ ਆ, ਕਈ ਕੁੜੀਆਂ ਹੁੰਦੀਆਂ, ਕਈ ਕਮੈਂਟ ਕਰਦੀਆਂ, ਕਹਿ ਦਿੰਦੀਆਂ ਵੀ ਤੁਹਾਡੀ ਡਰੈਸ ਬਹੁਤ ਵਧੀਆ, ਫਲਾਨਾ ਵਧੀਆ, ਧੌਂਕਾ ਵਧੀਆ। ਪਰ ਅਸੀਂ ਇੱਕ ਨੋਰਮਲ ਬਣਾਉਣੇ ਆ ਯਾਰ, ਅਸੀਂ ਕਿਹੜਾ ਕੋਈ ਜਾਣ ਕੇ ਦਿਖਾਉਣੀ ਹੁੰਦੀ ਚੀਜ਼। ਪਰ ਲੋਕ ਜਿੱਥੋਂ ਲੋਕਾਂ ਦੀ ਸੋਚ ਆ, ਗੰਦੀ ਸੋਚ ਬਣਾ ਕੇ ਉਹ ਉਹਨਾਂ ਨੇ ਨਿਗਾਹ ਉੱਥੇ ਹੀ ਮਾਰਨੀ ਹੁੰਦੀ ਆ, ਉਹ ਫਿਰ ਉੱਥੋਂ ਕਮੈਂਟ ਕਰਦੇ ਆ।
ਹੂੰ ਹੂੰ
ਠੀਕ ਆ, ਹੁਣ ਜੇ ਮੰਨ ਕੇ ਚੱਲ ਬੈਠੀ ਆ ਬੈਠੀ
ਜੇ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਮੂੰਹ ਕਿਉਂ ਬੰਨਿਆ ਹੋਇਆ ਫਿਰ ਤੂੰ?
ਮੂੰਹ ਸਾਡਾ ਉਹੀ ਮੈਂ ਕਿਹਾ ਬੰਨ੍ਹ ਕੇ ਰੱਖਦੇ ਆ, ਜਦੋਂ ਚੀਜ਼ ਆ ਕੋਈ ਵੀ ਕਰ ਲਈ ਹੁੰਦੀ।
ਹੂੰ ਹੂੰ
ਮੂੰਹ ਦੀ ਤਾਂ ਗੱਲ ਇਹ ਆ ਵੀ ਅਸੀਂ ਇੱਕ ਮੈਂ ਤੁਹਾਡੇ ਜ਼ਰੀਏ ਇੱਕ ਦੱਸਣਾ ਚਾਹੁੰਦਾ ਸੀ, ਆਪਦੇ ਦਿਲ ਦੀ ਜਿਹੜੀ ਭੜਾਸ ਕੱਢਣੀ ਸੀ ਉਹ ਕੱਢੀ ਆ।
ਹੂੰ
ਮੂੰਹ ਦਾ ਤਾਂ ਕੋਈ ਚੱਕਰ ਨਹੀਂ, ਮੂੰਹ ਤਾਂ ਹੁਣ ਜਦੋਂ ਮੈਂ ਆਪਦੇ ਵਲੋਗ ਬਣਾਉਣਾ ਮੂੰਹ ਨੰਗਾ ਕਰਕੇ ਬਣਾਉਣਾ, ਉਹ ਚੀਜ਼ ਨਹੀਂ ਹੁੰਦੀ।
ਹੂੰ
ਪਰ ਜੋ ਜੇ ਬਈ ਹਜ਼ਾਰ ਲੋ ਸਾਨੂੰ ਮੰਨ ਕੇ ਚੱਲੋ ਮਿਲੀਅਨ ਵਿਊ ਆਉਂਦੇ ਆ, ਮਿਲੀਅਨ ਲੋਕ ਵੇਂਹਦੇ ਆ, ਉਹਨਾਂ ਦੇ ਵਿੱਚੋਂ ਹਜ਼ਾਰ ਸਾਨੂੰ ਕਮੈਂਟ ਕਰਦੇ ਆ, ਉਹਦੇ ਵਿੱਚੋਂ ਨੌ ਸੌ ਬੰਦਾ ਸਾਡੇ ਪੱਖ ਦਾ ਕੰਮ ਕਮੈਂਟ ਕਰਦਾ, ਉਹ ਭਲਾ ਸਾਨੂੰ ਪੰਪ ਦਿੰਦਾ, ਭਲਾ ਸਾਨੂੰ ਚੰਗਾ ਕਹਿੰਦਾ, ਐਪਰੀਸ਼ੀਏਟ ਕਰਦੇ ਆ।
ਹੂੰ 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 ਹੂੰ
ਉਹਦੇ ਵਿੱਚੋਂ ਜਿਹੜਾ ਸੌ ਕਮੈਂਟ ਦਾ, ਸੌ ਦੇ ਵਿੱਚੋਂ ਦਸ ਕੁ ਕਮੈਂਟ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਨੈਗੇਟਿਵ ਹੁੰਦੇ ਆ, ਉਹ ਜਾਂ ਉਹਨਾਂ ਦੀ ਮਾਨਸਿਕਤਾ ਹੌਲੀ ਜਾਂ ਉਹਨਾਂ ਦੀ ਨੈਗੇਟਿਵ ਹੁੰਦੀ ਆ, ਜਾਂ ਉਹਨਾਂ ਨੂੰ ਐਂ ਹੁੰਦਾ ਵੀ ਸਾਡਾ ਕਮੈਂਟ ਇਹ ਹਾਈਲਾਈਟ ਕਰਨ ਤੇ ਸਾਡੀ ਚੜ੍ਹਾਈ ਹੋ ਜੇ, ਆਹ ਚੀਜ਼ਾਂ।
ਹੂੰ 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 ਹੂੰ
ਕਿਉਂਕਿ ਤੁਸੀਂ ਵੇਖ ਹੀ ਲਓ, ਇੰਸਟਾਗ੍ਰਾਮ 'ਤੇ ਲਾ ਲਓ, YouTube 'ਤੇ ਲਾ ਲਓ, ਕਿਸੇ ਨੂੰ ਆਪਾਂ ਕਮੈਂਟ ਗਲਤ ਕਰਦੇ ਨੇ, ਉਹ ਚੱਕ ਕੇ ਅਗਲਾ ਉਹ ਕਰਦਾ ਹੈ, ਮੈਂਸ਼ਨ ਕਰਦਾ, ਉਹਦੀ I D ਦੀ ਹੁੰਦੀ ਆ।
ਹੂੰ ਹੂੰ
ਸਾਨੂੰ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਆਉਂਦੇ ਆ, ਬਾਈ ਅਸੀਂ ਸਾਡੀ ਪ੍ਰਮੋਸ਼ਨ ਕਰ ਦਿਓ, ਅਸੀਂ ਤੁਹਾਨੂੰ ਗਾਲ ਕੱਢ ਦਾਂਗੇ, ਜਾਂ ਸਾਡੀ ਪੇਜ ਦੀ ਉਹ ਕਰ ਦਿਓ, ਪ੍ਰਮੋਸ਼ਨ ਕਰ ਦਿਓ।
ਹੂੰ ਹੂੰ ਹੂੰ
ਅਸੀਂ ਕਹਿੰਦੇ ਵੀ ਹਜੇ ਪ੍ਰਮੋਸ਼ਨ ਅਸੀਂ ਸਟਾਰਟ ਨਹੀਂ ਕੀਤੀਆਂ, ਪਰ ਅਸੀਂ ਇਹੋ ਜਿਹੀ ਐਂ ਪ੍ਰਮੋਸ਼ਨ ਨਹੀਂ ਕਰਦੇ ਵੀ ਤੁਸੀਂ ਸਾਨੂੰ ਗਾਲ ਕੱਢੋ, ਅਸੀਂ ਤੁਹਾਡੀ ਪ੍ਰਮੋਸ਼ਨ ਕਰਾਂਗੇ।
ਜਦੋਂ ਤੁਸੀਂ ਆਪਣੀ ਘਰ ਵਾਲੀ ਦੇ ਚਿੱਤੜ ਵਿਖਾਉਣੇ ਹੋ, ਜਦੋਂ ਤੁਸੀਂ ਆਪਦੀ ਘਰ ਵਾਲੀ ਦੇ ਸਰੀਰ ਦੇ ਸਾਰੇ ਅੰਗ ਵਿਖਾਉਣੇ ਹੋ, ਤਾਂ ਘਰ ਦੇ ਨਹੀਂ ਬੋਲਦੇ ਵੀ ਆਹ ਕੀ ਕੀ ਜਲੂਸ ਕੱਢੀ ਜਾਂਦਾ ਤੂੰ, ਆਪਣੇ ਘਰ ਦਾ ਹੀ ਕਿਉਂ ਕੱਢੀ ਜਾਂਦਾ ਤੂੰ, ਇਹ ਤਾਂ ਰੰਡੀ ਬਾਜ਼ਾਰ ਆ, ਇਹ ਕੋਠੇ 'ਚ ਇਹੋ ਜਿਹਾ ਕੋਠਿਆਂ ਦਾ ਵਿੱਚ ਕੰਮ ਹੁੰਦਾ। ਤੁਸੀਂ ਆਪਣੇ ਘਰਾਂ ਦੇ ਵਿੱਚ ਇਹ ਕੰਮ ਸਟਾਰਟ ਕਰਦੇ, ਘਰ ਦੇ ਨਹੀਂ ਕਹਿੰਦੇ ਤੇਰੇ ਮਾਂ ਪਿਓ?
ਮਾਂ ਪਿਓ ਕੁਛ ਨਹੀਂ ਕਹਿੰਦਾ ਬਈ, ਜਦੋਂ ਚੰਗੀ ਰੋਟੀ ਉਹਨਾਂ ਨੂੰ ਮਿਲਦੀ ਆ, ਚੰਗਾ ਲੀੜਾ ਕੱਪੜਾ ਮਿਲਦਾ, ਚੰਗਾ ਖਾਣ ਪਾਣ ਨੂੰ ਮਿਲਦਾ, ਚੰਗਾ ਘਰ ਨੂੰ ਮਿਲਦਾ।
ਹੂੰ
ਅਸੀਂ ਕਿਹੜਾ ਕੋਈ ਉੱਥੇ ਨੰਗੇ ਹੋ ਕੇ ਬਣਾਉਣੇ ਆ, ਲੀੜਾ ਕੱਪੜਾ ਪ੍ਰੋਪਰ ਪਾਇਆ ਹੁੰਦਾ, ਸਿਰ 'ਤੇ ਚੁੰਨੀ ਹੁੰਦੀ ਹੈ।
ਹੂੰ ਤੇ ਹੁਣ ਕੀ ਰਹਿ ਗਿਆ ਜਦੋਂ ਤੁਸੀਂ ਚਿੱਤੜ ਹੀ ਵਿਖਾਦੇ ਆਪਣੀ ਘਰ ਵਾਲੀ ਦੇ, ਫਿਰ ਰਹਿ ਪਿੱਛੇ ਕੀ ਗਿਆ?
ਚਿੱਤੜ ਹੁਣ ਨੰਗੇ ਤਾਂ ਨਹੀਂ ਦਿਖਾਤੇ, ਐਂ ਤਾਂ ਹੁਣ ਹਰ ਇੱਕ ਦੇ ਲੱਗੇ ਵੇ ਕੁੜੀਆਂ ਬਥੇਰੀਆਂ ਤੁਰੇ ਜਾਂਦੇ ਨਹੀਂ ਵੇਂਹਦੇ।
ਹੂੰ ਹੂੰ
ਐਂ ਤਾਂ ਹੁਣ ਜੇ ਮੰਨ ਕੇ ਚੱਲ ਕੁੜੀ ਤੁਰੀ ਜਾਂਦੀ ਹੋਵੇ, ਅਗਲਾ ਅੱਖਾਂ ਨਾਲ ਸਕੈਨ ਕਰਨ ਲੱਗ ਜਾਂਦੇ ਆ।
ਨਹੀਂ ਕੰਮ ਬਈ ਦੁਨੀਆ ਦੇ ਬਥੇਰੇ ਆ ਯਾਰ, ਉਹ ਕੰਮ ਕਰ ਲਓ, ਜਿਵੇਂ ਚਿਣਾਈ ਦਾ ਕੰਮ ਕਰਦੇ ਲੋਕ, ਕੋਈ ਲੇਬਰ ਦਾ ਕੰਮ ਕਰਦਾ, ਕੋਈ ਹੱਥੀਂ ਕੰਮ ਕਰਦਾ, ਕੋਈ ਸਬਜ਼ੀ ਵੇਚਦਾ, ਕੋਈ ਗੰਢੇ ਵੇਚਦਾ, ਕੋਈ ਕੋਈ ਦੁੱਧ ਵੇਚਦਾ, ਕੋਈ ਡ- ਡੈਰੀਆਂ 'ਚ ਦੁੱਧ ਮੱਝਾਂ ਰੱਖੀ ਬੈਠਾ ਕੋਈ ਘਰੇ ਆਪਣੇ, ਕੋਈ ਹੋਰ ਬਥੇਰੇ ਕੰਮ ਆ ਬਈ, ਉਹ ਕੰਮ ਕਰ ਲਓ ਯਾਰ। ਇਹ ਗੰਦ ਦੇ ਵਿੱਚ ਹੀ ਪੰਜਾਬ ਦੇ ਮੁੰਡੇ ਕਿਉਂ ਪਏ ਆ ਵੀ ਆਪਣੇ ਘਰ ਵਾਲੀਆਂ ਜ਼ਰੂਰੀ ਆ ਵਿਖਾਉਣੀਆਂ ਤੁਹਾਨੂੰ? ਇਹ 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 ਸਿਸਟਮ ਤਾਂ ਬਾਲੀਵੁੱਡ ਹਾਲੀਵੁੱਡ ਉੱਧਰ ਸਿਸਟਮ ਸੀ, ਜਿਹੜਾ ਤੁਸੀਂ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ।
ਗੰਢੇ ਵੇਚ ਕੇ ਜਾਂ ਸਬਜ਼ੀ ਵੇਚ ਕੇ ਮਹੀਨੇ ਦਾ ਕਿੰਨੇ ਕਮਾ ਲਏਗਾ?
ਹੂੰ
ਜਾਂ ਦਿਹਾੜੀ ਕਰਕੇ ਕਿੰਨੇ।
ਰੋਟੀ ਤਾਂ ਖਾ ਲੇਗਾ ਨਾ, ਇੱਜ਼ਤ ਦੀ ਰੋਟੀ ਤਾਂ ਖਾ ਲੇਗਾ।
ਰੋਟੀ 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 ਹੁਣ ਵੀ ਖਾਂਦੇ ਹਾਂ ਅਸੀਂ, ਇੱਜ਼ਤ ਹੀ ਆ।
ਤੇ ਹੁਣ ਇੱਜ਼ਤ ਦੀ ਰੋਟੀ ਖਾਣਾ, ਇਹ ਇੱਜ਼ਤ ਸਹੀ ਗੱਲ ਆ, ਇੱਜ਼ਤ ਵੇਚ ਕੇ ਰੋਟੀ ਖਾ ਰਿਹਾ, ਆਪਣੀ ਘਰ ਵਾਲੀ ਦੀ ਇੱਜ਼ਤ ਵਿਖਾ ਕੇ, ਉਹਦੇ ਸਰੀਰ ਦੇ ਸਾਰੇ ਅੰਗ ਵਿਖਾ ਕੇ ਰੋਟੀ ਖਾ ਰਿਹਾ। ਇਹਦੀ ਗੱਲ ਵੀ ਸਹੀ ਆ। ਹੁਣ ਵੀ ਕਹਿੰਦਾ ਮੈਂ ਇੱਜ਼ਤ ਦੀ ਰੋਟੀ ਖਾਨਾ, ਜੇ ਮੈਂ ਸਬਜ਼ੀ ਦਾ ਕੰਮ ਕਰਦਾ ਜਾਂ ਮੈਂ ਹੋਰ ਕੋਈ ਦੁੱਧ ਡੈਰੀ ਦਾ ਕੰਮ ਕਰਦਾ, ਉਦੋਂ ਵੀ ਮੈਂ ਕਹਿੰਦਾ ਇੱਜ਼ਤ ਦੀ ਰੋਟੀ ਖਾਣੀ ਸੀ, ਪਰ ਹੁਣ ਵੀ ਇੱਜ਼ਤ ਦੀ ਰੋਟੀ ਖਾਣਾ। ਪਰ ਅੱਜ ਇੱਜ਼ਤ ਦੀ ਰੋਟੀ ਕਿਵੇਂ ਖਾ ਰਿਹਾ? ਆਪਣੀ ਘਰ ਵਾਲੀ ਦੀ ਇੱਜ਼ਤ ਵਿਖਾ ਕੇ ਰੋਟੀ ਖਾ ਰਿਹਾ ਹੈ।
ਹੂੰ ਹੁਣ ਮੇਰੀ ਗੱਲ ਸੁਣੋ, ਇੱਕ ਨੋਰਮਲ ਚੀਜ਼ ਦੱਸਦਾ। ਹੁਣ ਇੱਕ ਆਉਂਦੀ ਨਾ ਉਹ ਆਪਣੇ ਉਹ ਮੁੰਡਾ ਕੁੜੀ ਬਣਾਉਂਦੇ ਆ ਬਲੌਗ, ਉਹ ਘਰ ਦੇ ਕੰਮ ਕਰਦੇ ਦਿਖਾ ਕੇ ਬਲੌਗ ਬਣਾਈ ਜਾਂਦਾ ਹਨਾ।
ਹੂੰ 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 ਹੂੰ
ਨੂਰ ਦੀ ਮੰਮੀ ਬੜੀ ਮਸ਼ਹੂਰ ਹੋਈ ਅੱਜ ਦੇ ਟਾਈਮ ਨਾ। ਉਹ ਕੀ ਆ ਦਿਖਾਉਂਦਾ ਤਾਂ ਉਹ ਆਪਦੀ ਘਰ ਵਾਲੀ ਨੂੰ ਕੰਮ ਕਰਦੀ ਜਾਂ ਹੋਰ ਕਰਦੇ, ਲੋਕ ਕੀ ਕਮੈਂਟ ਕਰਦੇ ਆ, ਉਹ ਵੀ ਆਪਦਾ ਦਿਖਾਈ ਜਾਂਦੀ ਹੈ ਨਾ ਸਾਰਾ ਕੁਛ, ਉਹ ਕਰਦੀ ਫਲਾਨਾ ਕਰਦੀ ਹੈ।
ਹੂੰ
ਉਹ ਤਾਂ ਲੋਕ ਉੱਥੇ ਨਿਗਾਹ ਮਾਰਦੇ ਨਾ ਮਾਰਨ ਯਾਰ, ਕੰਮ ਕਰਦੀ ਚੀਜ਼ ਤਾਂ ਤੁਹਾਨੂੰ ਦੀਂਹਦੀ ਨਹੀਂ, ਜੋ ਤੰਦੂਰ 'ਤੇ ਰੋਟੀਆਂ ਲਾਈ ਜਾਂਦੀ ਜਾਂ ਹੋਰ ਹੈ ਨਾ, ਪੁੱਠਾ ਪਾਸਾ ਤੁਹਾਨੂੰ ਚੰਗਾ ਦੀਂਦਾ।
ਹੂੰ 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 ਹੂੰ
ਉਹੀ ਚੀਜ਼ ਇਹਨਾਂ ਦੀ ਆ, ਉਹੀ ਚੀਜ਼ ਅਸੀਂ ਮੰਨ ਲਾ ਕੋਈ ਘਰ ਦਾ ਕੰਮ ਕਰਦੇ ਜਾਂ ਹਾਸਾ ਮਜ਼ਾਕ ਜਾਂ ਕੋਈ ਬੈਠੇ ਆ, ਉਹ ਚੀਜ਼ ਦਿਖਾਉਂਦੇ ਆ ਅਸੀਂ, ਲੋਕ ਉੱਧਰ ਨੂੰ ਕਮੈਂਟ ਕਰਨ ਲੱਗ ਜਾਂਦੇ, ਤੁਸੀਂ ਐਂ ਕਰਦੇ, ਉਹ ਕਰਦੇ।
ਹੂੰ
ਮੈਂ ਕਰੀ ਕਰੀ ਜਾਓ।
ਅੱਛਾ ਬਈ, ਜਿਹੜਾ ਵਲੌਗ ਆ, ਇਹ ਵਲੌਗ ਸਟਾਰਟ ਕਿਵੇਂ ਹੁੰਦਾ? ਇਹ ਦਿਮਾਗ ਦੇ ਵਿੱਚ ਗੱਲ ਕਿਵੇਂ ਆਈ ਵੀ ਵਲੌਗ ਦਾ ਹੀ ਕੰਮ ਸਟਾਰਟ ਕਰਨਾ, ਘਰ ਵਾਲੀ ਵਿਖਾਉਣੀ ਹੈ, ਪੈਸਾ ਕਮਾਉਣਾ, ਇਹ ਦਿਮਾਗ ਦੇ ਵਿੱਚ ਗੱਲ ਕਿਵੇਂ ਆਉਂਦੀ ਹੈ ਬਈ? ਕਿਵੇਂ ਚੱਲਦਾ ਇਹ ਸਿਸਟਮ, ਕਿਵੇਂ ਰੁਪਈਆ ਬਣਦਾ ਫਿਰ, ਇਹ ਸਿਸਟਮ ਕਿਵੇਂ ਹੈ ਬਈ? ਇਹ YouTube ਪੈਸੇ ਕਿਵੇਂ ਦਿੰਦੀ ਹੈ?
ਮੈਂ ਦੱਸ ਮੈਂ ਦੱਸਦਾ ਬਾਈ, ਇਹ ਅਸੀਂ ਬਲੌਗ ਵੇਖੇ ਆ ਕਈ ਬੰਦਿਆਂ ਦੇ ਹੈ ਨਾ, ਉਹ ਦਿਨ ਦਿਨਾਂ 'ਚ ਉਹਨਾਂ ਨੇ ਕੀ ਕੀਤਾ, ਇੱਕ ਦੂਜੇ ਦੀਆਂ ਘਰ ਵਾਲੇ ਘਰ ਵਾਲਿਆਂ ਨੂੰ ਗੱਡੀਆਂ ਗਿਫਟ ਕੀਤੀਆਂ ਪੰਜਾਹ ਪੰਜਾਹ ਲੱਖ ਵਾਲੀਆਂ, ਦੋ ਦੋ ਤਿੰਨ ਤਿੰਨ ਸਾਲਾਂ 'ਚ ਹੀ ਇੰਨੇ ਕੁ ਰੁਪਈਏ ਕਮਾਏ ਬਲੌਗ 'ਚ ਨਾ।
ਸਾਰਾ ਸਿਸਟਮ ਦੱਸੋ। ਹੂੰ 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 ਹੂੰ
ਚੰਗੀਆਂ ਉਹ ਸਟੇਟਾਂ ਕੰਟਰੀਆਂ, ਮੰਨ ਲਾ ਕੋਈ ਸਟੇਟ 'ਚ ਗੋਆ ਜਾ ਵੜੇ ਹੋਰ ਆ, ਜਾਂ ਕੰਟਰੀਆਂ ਜਿਵੇਂ ਕੋਈ ਚੰਗਾ ਥਾਈਲੈਂਡ ਹੋ ਗਏ, ਅਮਰੀਕਾ, ਕੈਨੇਡਾ ਨੂੰ, ਯੂਰਪ ਨੂੰ ਹੈ ਨਾ, ਉਹ ਟੂਰ ਲਾਉਂਦੇ ਆ, ਚੰਗੇ ਰੁਪਈਏ ਬਣਦੇ ਆ।
ਹੂੰ ਹੂੰ ਹੂੰ
ਫਿਰ ਅਸੀਂ ਵੀ ਸੋਚਿਆ, ਹੁਣ ਬਾਈ ਸਾਨੂੰ ਸਾਲ ਹੋ ਗਿਆ ਬਣਾਉਂਦਿਆਂ ਨੂੰ ਹੈ ਨਾ, ਸਾਲ ਦੇ ਵਿੱਚ ਵਿੱਚ ਅਸੀਂ ਨਾ ਬਾਹਲਾ ਇੰਨਾ ਕੁ ਗਰੋ ਕਰ ਲਿਆ।
ਹੂੰ
ਅੱਜ ਸਾਡੀ ਕਮਾਈ ਚਾਰ ਸਾਢੇ ਚਾਰ ਲੱਖ ਰੁਪਈਆ ਮਹੀਨੇ ਦੀ।
ਹੂੰ ਮਹੀਨੇ ਦੀ YouTube ਤੋਂ ਕੱਲੋ।
ਹਾਂ, YouTube ਤੋਂ ਕੋਈ ਆਪਾਂ ਗੱਪ ਨਹੀਂ ਮਾਰਦੇ ਫਿਰ, ਠੀਕ ਆ।
ਹੂੰ ਹੂੰ
ਮਹੀਨੇ ਦੇ ਵਿੱਚ ਵੀਹ ਬਲੌਗ ਪਾਉਣਾ ਮੈਂ, ਇੰਨੀ ਕੁ ਕਮਾਈ ਹੁੰਦੀ ਆ।
ਹੂੰ ਹੂੰ
ਅਤੇ ਜੇ ਹੁਣ ਮੰਨ ਕੇ ਚੱਲ ਸਾਡਾ ਵਧੀ ਜਾਣਾ, ਇਹ ਘਟਣਾ ਨਹੀਂ ਇਹ।
ਹੂੰ ਹੂੰ
ਕੱਲ੍ਹ ਨੂੰ ਅਸੀਂ ਹੋਰ ਕੰਟਰੀ ਕਿਸੇ ਮੰਨ ਲਾ ਹੁਣ ਤਾਂ ਅਸੀਂ ਥੋੜ੍ਹੀ ਬਹੁਤੀ ਸਟੇਟਾਂ ਦੇ ਵਿੱਚ ਜਾਂ ਮੰਨ ਲਾ ਸ਼ਹਿਰ 'ਚ ਵੱਡੇ 'ਚ ਜਾ ਕੇ ਘੁੰਮਦੇ ਫਿਰਦੇ ਹਾਂ, ਹੌਲੀ ਹੌਲੀ ਜਦੋਂ ਕੰਟਰੀਆਂ 'ਚ ਜਾਣ ਲੱਗ ਗਏ, ਉੱਥੇ ਸਾਨੂੰ ਉੱਦੋਂ ਵੀ ਜ਼ਿਆਦਾ।
ਹੂੰ ਫਿਰ ਵਲੌਗ ਕਿਵੇਂ ਸਟਾਰਟ ਕਰਦੇ ਹੋ? ਘਰ ਦੇ ਵਿੱਚ ਵਲੌਗ ਸਟਾਰਟ ਹੁੰਦਾ ਕਿਵੇਂ ਹੁੰਦਾ ਸਟਾਰਟ?
ਬਲੌਗ ਸਟਾਰਟਿੰਗ ਸਾਡਾ ਹੁੰਦਾ ਮੋਰਨਿੰਗ ਤੋਂ, ਠੀਕ ਆ।
ਹੂੰ
ਜਾਂ ਉਹ ਸੁੱਤੀ ਪਈ ਆ, ਮੈਂ ਆ ਕੇ ਬਣਾ ਕੇ ਉਹਨੂੰ ਕੌਫੀ ਪਿਆਉਣੀ ਹੁੰਦੀ ਹੈ, ਜਾਂ ਮੈਂ ਸੁੱਤਾ ਪਿਆ ਅਤੇ ਉਹਨੇ ਆ ਕੇ ਮੈਨੂੰ, ਵੱਧ ਤਾਂ ਮੈਂ ਹੀ ਉਹਨੂੰ ਕੌਫੀ ਪਿਆਉਣੀ।
ਹੂੰ ਹੂੰ
ਕੌਫੀ ਦਾ ਤਾਂ ਇੱਕ ਬਹਾਨਾ ਹੁੰਦਾ ਬਸ, ਊਂ ਦਿਖਾਉਣਾ ਹੁੰਦਾ ਪਈ ਨੂੰ ਬਸ।
ਮਤਲਬ ਜਿੱਤਣਾ ਤੋਂ ਸਟਾਰਟ ਹੁੰਦਾ। ਹੂੰ ਹੂੰ
ਬਸ ਉਹ ਤੋਂ ਬਾਅਦ ਉਠਾ ਕੇ ਕੌਫੀ ਪਿਆ ਕੇ ਬਸ ਆਪਦਾ ਮਾੜਾ ਜਿਹਾ, ਜਿਵੇਂ ਆਪਾਂ ਗੱਲ 'ਤੇ ਕੋਈ ਮਿੱਠੀ ਕਰਦੇ ਹੁੰਦੇ ਹਾਂ ਨਾ, ਹਾਂ ਬਸ ਉੱਥੇ ਹੀ ਕਰ ਦਿੰਦੇ ਆ।
ਹਾਂ, ਕਿਆ ਬਾਤ ਹੈ। ਉਸ ਤੋਂ ਬਾਅਦ ਨਹਾਉਣ ਜਾਂਦੀ ਹੈ,
ਹਾਂ, ਵੈਰੀ ਨਾਈਸ ਭਾਬੀ ਜੀ, ਵੈਰੀ ਨਾਈਸ ਬਾਈ ਜੀ, ਬਸ ਉਹ ਤੋਂ ਬਾਅਦ ਕੰਮ ਚੱਲ ਪੈਂਦਾ। ਫਿਰ ਉਹ ਤੋਂ ਬਾਅਦ ਵਾਲ ਵੂਲ ਖੁੱਲ੍ਹਣ,
ਆਟਾ ਗੁੰਨਦੀ, ਨਹਾਉਂਦੀ, ਵਾਲ ਵਾਹੁੰਦੀ, ਸੁਰਖੀ ਪਾਊਡਰ ਲਾਉਂਦੀ, ਜਵਾਕਾਂ ਨੂੰ ਖਿਡਾਉਂਦੀ, ਜਵਾਕਾਂ ਨੂੰ ਨਵਾਉਂਦੀ, ਆਪ ਨਹਾਉਂਦੀ, ਸਕੂਲ ਤੋਰਨੇ ਜਵਾਕ, ਘਰ ਦੇ ਕੰਮ ਕਰਨ ਵੇਲੇ ਸਾਰੇ ਜਿੰਨੇ ਵੀ ਜਿੰਨੇ ਵੀ ਕੰਮ ਕਰਦੀ ਆ, ਉਹ ਸਾਰਿਆਂ ਦੀ ਇਹ ਵੀਡੀਓ ਬਣਾ ਕੇ ਨੈੱਟ ਦੇ ਉੱਤੇ ਚੜ੍ਹਾ ਦਿੰਦਾ ਤੇ ਲੋਕ ਵੇਖ ਕੇ ਬਸ ਉਹ ਜਨਾਨੀ ਨੂੰ ਵੇਖ ਵੇਖ ਕੇ ਸਵਾਦ ਲੈ ਲੈ ਕੇ ਕਮੈਂਟ ਕਰਦੇ, ਨਾਲੇ ਉਹਨਾਂ ਨੂੰ ਵਿਊ ਦਿੰਦੇ, ਨਾਲੇ ਇਹ ਪੈਸਾ ਕਮਾਉਂਦੇ ਆ ਬਈ ਲੱਖਾਂ ਦਾ।
ਸਕੂਲ ਤੋਰਨੇ ਜਵਾਕ।
ਪੰਜਾਬ ਅੱਜ ਕਿੱਧਰ ਨੂੰ ਜਾ ਰਿਹਾ? ਪੰਜਾਬ ਦੇ ਲੋਕ ਵਲੌਗ ਬਣਾ ਬਣਾ ਕੇ ਵਲੌਗ ਬਣਾ ਬਣਾ ਕੇ ਆਪਣੀ ਜਨਾਨੀਆਂ ਵਿਖਾ ਵਿਖਾ ਕੇ ਪੈਸੇ ਕਮਾ ਰਹੇ। ਮੈਂ ਹਾਂ ਮੈਂ ਕਹਿੰਦਾ ਵੀ ਹਾਂ, ਵਲੌਗ ਬਣਾਓ, ਜਨਾਨੀਆਂ ਦੇ ਨਾਲ ਵੀ ਬਣਾਓ ਯਾਰ, ਪਰ ਢੰਗ ਦੇ ਬਣਾਓ ਵਲੌਗ ਜਿਹਦੇ ਵਿੱਚ ਘਰ ਦੇ ਕੱਪੜੇ ਪੂਰੇ ਹੋਣ।
ਬਈ ਮੈਂ
ਪਰ ਇਹ ਯਾਰ ਜੇ ਸਰੀਰ ਦੇ ਅੰਗ ਹੀ ਵਿਖਾਈ ਜਾਣਾ, ਫਿਰ ਉਹ ਕਿਹੜੇ ਉਹ ਕਿਹੜੇ ਕਿਹੜੇ ਵਲੌਗ ਆ ਯਾਰ?
ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਜਦੋਂ ਅੱਜ ਦੇ ਟਾਈਮ 'ਤੇ ਨਾ ਬਲੌਗ ਬਣਾਉਣ ਲੱਗ ਜਾਂਦੇ ਨਾ, ਕਈ ਵਾਰੀ ਬਲੌਗ ਨਹੀਂ ਚੱਲਦੇ, ਉਹ ਕੀ ਕਰਦੇ ਆ, ਆਪਦੀ ਪ੍ਰਾਈਵੇਟ ਵੀਡੀਓ ਲੀਕ ਕਰ ਦਿੰਦੇ ਆ। ਜਦੋਂ ਲੀਕ ਕਰਤੇ, ਗਰੁੱਪਾਂ ਵਾਲੇ ਚੱਕ ਚੱਕ ਪਾਉਣ ਲੱਗ ਜਾਂਦੇ ਆ, ਆਹ ਐਂ ਆ, ਉਹ ਜਿਹੜੀ ਕੋਈ ਆਪਾਂ ਨਹੀਂ ਵੀ ਜਾਣਦੇ ਹੁੰਦੇ, ਉਹ ਵੀ ਅਗਲਾ ਸਰਚ ਮਾਰ ਕੇ ਦਿੰਦਾ ਯਾਰ ਵੀ ਵਿਕ ਗਏ ਤਾਂ ਸਹੀ। ਉਹ ਗਾਂਹ ਹੁਣ ਮੰਨ ਲਾ ਜਿਹਦੀ ਚੈਨਲ ਦੀ ਰੀਚ ਅੱਜ ਲੱਖ ਆ, ਉਹ ਵੀਡੀਓ ਪ੍ਰਾਈਵੇਟ ਪਾਉਣ ਨਾਲ ਹੀ ਪੰਜ ਛੇ ਲੱਖ 'ਤੇ ਉੱਠ ਜਾਂਦੀ ਆ। ਤੋ ਅਗਲੇ ਨੂੰ ਕੀ ਆ ਵੀ ਮਾੜੀ ਜਿਹੀ ਕੀਤੀ, ਜਿਹੜੇ ਹੁਣ ਸਾਰਾ ਕੁਛ ਹੀ ਦਿਖਾਈ ਜਾਂਦੇ ਆ ਯਾਰ, ਉਹ ਅਗਲਾ ਕਹਿੰਦਾ ਮਾੜੀ ਜਿਹੀ ਵੀਡੀਓ ਨਾਲ ਕੀ ਹੁੰਦਾ ਦੋ ਮਿੰਟ ਦੇ।
ਅੱਛਾ, ਲੋਕ ਹੁਣ ਪਿੰਡ ਦੇ ਕੀ ਕਹਿੰਦੇ ਆ ਬਈ, ਜਦੋਂ ਮਸ਼ਹੂਰ ਹੋ ਗਏ ਤੁਸੀਂ ਪਿੰਡ ਦੇ ਵਿੱਚ ਵਾਹ ਵਾਹ ਕਰਦੇ ਆ ਕਿ ਰੋਸ ਕਰਦੇ ਆ ਇਹ ਗੱਲ ਦਾ?
ਬਈ ਕੋਈ ਨਹੀਂ, ਜਿਹੜੀ ਪਿੱਠ ਪਿੱਛੇ ਤਾਂ ਕਹਿੰਦੇ ਹੁੰਦੇ ਕੁੱਤੇ ਹੀ ਭੌਂਕਦੇ ਹੁੰਦੇ ਆ, ਆ ਮੂਹਰੇ ਕੋਈ ਨਹੀਂ ਬੋਲਦਾ, ਠੀਕ ਹੈ। ਆਉਂਦੇ ਆ, ਫੋਟੋਆਂ ਵੀ ਲਵਾ ਕੇ ਜਾਂਦੇ ਆ, ਬੁੜੀਆਂ ਆਉਂਦੀਆਂ ਉਹਦੇ ਨਾਲ ਫੋਟੋਆਂ ਲਵਾ ਕੇ ਜਾਂਦੇ, ਮੇਰੇ ਨਾਲ ਲਵਾ ਕੇ ਜਾਂਦੇ ਆ। ਸਾਨੂੰ ਕੀ ਆ, ਅਗਲਾ ਕਹਿੰਦਾ ਰੁਪਈਏ ਬਣਦੇ, ਚੰਗੀ ਗੱਡੀ ਆ ਹੁਣ, ਚੰਗਾ ਖਾਂਦੇ ਪੀਂਦੇ ਆ, ਚੰਗਾ ਸਾਡੇ ਕੋਲੇ ਕੱਪੜਾ, ਨਜ਼ਾਰੇ ਲਈਦੇ ਬਈ, ਠੀਕ ਹੈ। ਕਿਸੇ ਦੀ ਕੋਈ ਉਹ ਨਹੀਂ ਹੈਗੀ, ਇਕੱਲੇ ਅਸੀਂ ਨਹੀਂ ਬਣਾਉਂਦੇ, ਬਥੇਰੀ ਦੁਨੀਆ ਬਣਾਈ ਜਾਂਦੀ ਹੈ, ਠੀਕ ਆ। ਇਹੋ ਜਿਹੇ ਲੋਕ ਆ ਜਿਹੜੇ ਆਪਦੀ ਵੀਡੀਓ ਪ੍ਰਾਈਵੇਟ ਵੀ ਲੀਕ ਕਰ ਦਿੰਦੇ ਆ।
ਕੋਈ ਸੰਗ ਸ਼ਰਮ ਨਹੀਂ ਹੈਗੀ, ਕੋਈ ਕੋਈ ਰਿਗਰੈਟ ਹੈ ਨਹੀਂ ਵੀ ਗੱਲ ਦਾ ਵੀ ਮੈਂ ਇਹ ਵੀਡੀਓ ਬਣਾ ਰਿਹਾ, ਮੈਂ ਆਪਦੀ ਘਰ ਵਾਲੀ ਵਿਖਾ ਰਿਹਾ, ਕੋਈ ਕੋਈ ਰੋ ਕੋਈ ਦਿਲ ਦੇ ਵਿੱਚ ਇਹੋ ਜਿਹੀ ਗੱਲ ਨਹੀਂ?
ਕੋਈ ਨਹੀਂ ਬਾਈ,
ਸਵਾਦ ਆ ਰਿਹਾ ਜ਼ਿੰਦਗੀ ਦਾ,
ਜ਼ਿੰਦਗੀ ਦਾ ਸਵਾਦ ਲੈਂਦੇ ਹਾਂ, ਕੋਈ ਉਹ ਨਹੀਂ ਹੈਗਾ ਟੈਨਸ਼ਨ ਕਿਸੇ ਚੀਜ਼ ਦੀ। ਆਪਾਂ ਕਿਹੜਾ ਬਾਈ, ਮੇਰੀ ਗੱਲ ਸੁਣੋ, ਇੱਕ ਬੰਦੇ ਨੇ ਕਿਹਾ ਸੀ, ਕਹਿੰਦਾ ਵੀ ਮੈਂ ਮੀਟ ਆਂਡਾ ਖਾ ਲੈਂਦਾ ਪਰ ਹੱਕ ਨਹੀਂ ਕਿਸੇ ਦਾ ਖਾਂਦਾ, ਹੈ ਨਾ। ਵੀ ਸਾਡਾ ਇਹ ਕੰਮ ਆ ਵੀ ਅਸੀਂ ਹਰ ਇੱਕ ਨੂੰ ਆਪਦਾ ਪਿਆਰ ਕਰਦੇ ਹਾਂ, ਅਸੀਂ ਇੱਜ਼ਤ ਕਰਦੇ ਹਾਂ, ਪਰ ਕਿਸੇ ਦਾ ਕਿਸੇ ਗਰੀਬ ਦਾ ਮਾੜਾ ਨਹੀਂ ਕੀਤਾ। ਹੋ ਸਕਦਾ ਜੇ ਕਿਸੇ ਗਰੀਬ ਦੀ ਧੀ ਦਾ ਜਾਂ ਕਿਸੇ ਦਾ ਇਲਾਜ ਵੇਲੇ ਬੈਠਾ ਤਾਂ ਦਸ ਹਜ਼ਾਰ ਰੁਪਈਆ ਦੇ, ਜੇ ਸਾਡੇ ਕੋਲ ਹੈਗੇ ਤਾਂ ਦੇ ਦਾਂਗੇ, ਠੀਕ ਆ। ਅਤੇ ਇਹਦੇ 'ਚ ਕੀ ਆ ਯਾਰ ਬਾਈ, ਆਹ ਚੱਲੀ ਜਾਂਦਾ ਚੱਲੀ ਜਾਂਦਾ, ਜੇ ਰੁਪਈਆ ਮਾਲਕ ਨੇ ਦਿੱਤਾ ਅਤੇ ਦਾਨ ਪੁੰਨ ਵਾਸਤੇ ਵੀ ਲਾਉਣੇ ਆ।
ਬਹੁਤ ਬਹੁਤ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਵਲੋਗਰ ਬਣੇ ਹੋਏ ਆ ਨਾ, ਪੰਜਾਬ ਦੇ ਵਿੱਚ ਆਪਣੀਆਂ ਜਨਾਨੀਆਂ ਵਿਖਾ ਵਿਖਾ ਕੇ ਪੈਸੇ ਕਮਾਈ ਜਾਂਦੇ ਨਾ, ਇੱਕ ਸਾਰਿਆਂ ਨੂੰ ਗੱਲਬਾਤ ਮੈਂ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਗੰਦ ਕਿਉਂ ਪਾਇਆ ਹੋਇਆ।
ਧੰਨਵਾਦ।
ਹਾਂ, ਮੈਂ ਮਾੜਾ ਨਹੀਂ ਕਹਿੰਦਾ ਵਲੋਗ ਬਣਾਓ, ਪਰ ਚੰਗੇ ਬਣਾਓ ਯਾਰ। ਆਪਣੀ ਘਰ ਵਾਲੀਆਂ ਜੇ ਵਿਖਾਉਣੀਆਂ ਵਿਖਾਓ, ਕੋਈ ਚੱਕਰ ਨਹੀਂ, ਪਰ ਕਈ ਚੀਜ਼ਾਂ ਦਾ ਸੋਚ ਸਮਝ ਕੇ ਬਣਾਓ ਵੀ ਜਦੋਂ ਤੁਸੀਂ ਉੱਠਦੀ ਆ ਘਰ ਵਾਲੀ ਉਦੋਂ ਵਲੋਗ ਬਣਾਈ ਜਾਂਦੇ ਹੋ ਤੁਸੀਂ, ਕੰਮ ਕਰਦੀ ਵਿਖਾਈ ਜਾਂਦੇ ਹੋ ਤੁਸੀਂ, ਚੁੰਨੀ ਲਈ ਨਹੀਂ ਹੁੰਦੀ, ਬਸ ਇੱਦਾਂ ਹੀ ਦੱਬੀ ਆਉਂਦੇ ਹੋ ਕੰਮ ਨੂੰ। ਕਈ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਇਹ ਤੁਹਾਡੀ ਇੱਜ਼ਤ ਆ ਯਾਰ। ਪੈਸਾ ਸਿਰਫ ਜ਼ਰੂਰੀ ਨਹੀਂ ਜ਼ਿੰਦਗੀ ਦੇ ਵਿੱਚ, ਪੈਸਾ ਵੀ ਜ਼ਰੂਰੀ ਆ, ਪਰ ਇੰਨਾ ਵੀ ਜ਼ਰੂਰੀ ਨਹੀਂ ਹੈਗਾ ਵੀ ਆਪਣੀ ਜ- ਇੱਜ਼ਤ ਨਾਲੋਂ ਵੱਧ ਕੇ ਹੋ ਸਕਦਾ। ਇਸ ਬੰਦੇ ਨੂੰ ਮੈਂ ਸਵਾਲ ਕੀਤਾ, ਮੈਂ ਕਿਹਾ ਯਾਰ ਤੂੰ ਕੰਮ ਇਹੋ ਜਿਹੇ ਕਰ ਲਾ, ਜਿਵੇਂ ਆਪਾਂ ਕਹਿ ਦਈਏ ਵੀ ਕੋਈ ਚਿਨਾਈ ਦਾ ਕੰਮ ਕਰ ਲਾ, ਕੋਈ ਲੇਬਰ ਦਾ ਕੰਮ ਕਰ ਲਾ, ਕੋਈ ਦੁਕਾਨ ਖੋਲ੍ਹ ਲਾ, ਕੋਈ ਦੁਕਾਨ 'ਤੇ ਲੱਗ ਜਾ, ਜਾਂ ਕੋਈ ਉਹੋ ਜਿਹਾ ਬਿਜ਼ਨਸ ਕਰ ਲਾ ਜਿਹਦੇ 'ਚ ਪੈਸਾ ਬਣ ਜੇ, ਤੇਰੀ ਇੱਜ਼ਤ ਬਣੀ ਰਹੇ। ਕਹਿੰਦਾ ਪਰ ਇੱਜ਼ਤ ਨਾਲ ਹੀ ਪੈਸਾ ਕਮਾਇਆ ਵਧੀਆ ਲੱਗੂਗਾ। ਪਰ ਇਹ ਕਹਿੰਦਾ ਇੱਜ਼ਤ ਨਾਲ ਹੀ ਪੈਸਾ ਮੈਂ ਕਮਾਉਣਾ, ਆਪਣੀ ਘਰ ਵਾਲੀ ਵਿਖਾਉਣਾ, ਉਹਦੀ ਇੱਜ਼ਤ ਵਿਖਾਉਣਾ, ਫੇਰ ਹੀ ਪੈਸਾ ਮੈਨੂੰ ਬਣਦਾ। ਮਤਲਬ ਕਹਿ ਦਈਏ ਵੀ ਗੱਲ ਮੰਨਣੀ ਨਹੀਂ। ਕਹਿੰਦਾ ਮੈਂ ਤਾਂ ਕਰਨਾ ਹੀ ਇਹ ਆ, ਲੋਕ ਭਲਾ ਦੀ ਕੁਛ ਮਰਜ਼ੀ ਕਹਿਣ।
ਲੋਕ ਕਮੈਂਟ ਵੀ ਕਰਦੇ ਆ ਗਲਤ, ਪਰ ਮੈਨੂੰ ਕੋਈ ਕਿਸੇ ਦਾ ਵਾਸਤਾ ਨਹੀਂ ਹੈਗਾ, ਮੈਨੂੰ ਕੋਈ ਚੱਕਰ ਨਹੀਂ ਹੈਗਾ ਵੀ ਮੇਰੀ ਘਰ ਵਾਲੀ ਨੂੰ ਕੋਈ ਕਮੈਂਟ ਕਰਦਾ ਜਾਂ ਮੇਰੇ ਪਿੰਡ ਦੇ ਲੋਕ ਮੇਰੀ ਘਰ ਵਾਲੀ ਨੂੰ ਗਲਤ ਬੋਲਦੇ ਆ, ਮੈਨੂੰ ਇਸ ਚੀਜ਼ ਦਾ ਕੋਈ ਮਤਲਬ ਨਹੀਂ। ਮੈਨੂੰ ਪੈਸਾ ਬਣਦਾ ਨਾ, ਮੈਂ ਆਪਣੀ ਜ਼ਿੰਦਗੀ ਸਹੀ ਜੀ ਰਿਹਾ। ਪਹਿਲਾਂ ਕਹਿੰਦਾ ਮੈਂ ਗਰੀਬੀ ਦੇ ਵਿੱਚ ਰਹਿ ਰਿਹਾ ਸੀ, ਹੁਣ ਮੈਨੂੰ ਪੈਸਾ ਬਣ ਰਿਹਾ ਅਤੇ ਹੁਣ ਮੈਂ ਪੈਸਿਆਂ ਵੱਲ ਹੀ ਜਾਊਂਗਾ, ਗਰੀਬੀ ਮੈਂ ਛੱਡਣੀ ਚਾਹੁੰਦਾ, ਭਾਵੇਂ ਲੋਕ ਮੈਨੂੰ ਕੁਛ ਮਰਜ਼ੀ ਕਹਿਣ। ਪੰਜਾਬ ਦੇ ਵਿੱਚ ਬਥੇਰੇ ਗਲਤ ਕੰਮ ਹੁੰਦੇ ਆ, ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ, ਵਲੋਗਰਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ, ਇਸ ਬੰਦੇ ਦਾ ਇਹ ਕਹਿਣਾ। ਅਤੇ ਵੀਡੀਓ ਤੁਸੀਂ ਧਿਆਨ ਨਾਲ ਵੇਖ ਲਓ, ਵੀਡੀਓ ਦੇ ਵਿੱਚ ਜਿਹੜਾ ਕੁਛ ਅਸੀਂ ਬੋਲਿਆ ਤੁਸੀਂ ਦਿਲ 'ਤੇ ਨਾ ਲਾਇਓ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ, ਪੰਜਾਬ ਨੂੰ ਇੱਕ ਬੜੀ ਤਗੜੀ ਕੌਮ ਸੀ ਆਪਣੀ, ਜਿਹੜੀ ਅੱਜ ਮਿੱਟੀ ਦੇ ਵਿੱਚ ਤੁਸੀਂ ਰੋਲ ਕੇ ਰੱਖਤੀ ਇੱਕ ਫੁੱਦੂ ਜਿਹੇ ਕੰਮਾਂ ਕਰਕੇ। ਤੁਸੀਂ ਕਈ ਇਹੋ ਜਿਹੇ ਲੋਕ ਬਣੇ ਫਿਰਦੇ ਹੋ, ਤੁਸੀਂ ਸਿਆਣੇ ਸਿਆਣੇ ਸਾਰ ਬੰਦੇ, ਇੱਕ ਜੱਟ ਸਿੱਖ ਪਰਿਵਾਰਾਂ ਦੇ ਵਿੱਚ ਕੋਈ ਆਪਣੇ ਜਿਹੜੇ ਪ ਪੰਜਾਬ ਦੇ ਵਿੱਚ ਹੋਰ ਬਹੁਤ ਪਰਿਵਾਰ ਆ ਜਿਹੜੇ ਜਿਹੜੇ ਆਪਣੇ ਪੰਜਾਬੀ ਆ ਲੋਕ, ਜਿਨ੍ਹਾਂ ਦੀਆਂ ਕੁੜੀਆਂ ਵੀ ਗਲਤ ਵਲੋਗ ਬਣਾ ਰਹੀਆਂ ਨੇ, ਫਿਰ ਉਹ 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 ਕਿੱਥੇ ਜਾਣ? ਪਰ ਵੱਸ ਦੇ ਵਿੱਚ ਕੁਛ ਨਹੀਂ ਰਿਹਾ, ਕਿਉਂਕਿ ਜਵਾਕ ਕਿਸੇ ਦੇ ਆਖੇ ਨਹੀਂ ਲੱਗਦੇ। ਸਾਡੀ ਵੀਡੀਓ ਦਿਲ 'ਤੇ ਨਾ ਲਾਇਓ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ, ਸਾਡੀ ਇੱਕ ਗੱਲ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।